ਮਸਲਾ ਬਾਈ ਇਹ ਆ, ਇਹਨਾਂ ਮੈਂਬਰਾਂ ਨੂੰ ਨਾਮਜ਼ਦਗੀ ਨਹੀਂ ਕਰਨ ਦਿੱਤੀ, ਪੇਪਰ ਭਰਨ ਨਹੀਂ ਦਿੱਤੇ।
ਕਿਉਂ ਭਰਨ ਕਿਉਂ ਨਹੀਂ ਦਿੱਤੇ ਗਏ ਜੀ?
ਬਸ ਜੀ ਸੱਤਾਧਾਰੀ
ਬਸ ਐਮਐਲਏ ਨੇ ਕੀਤਾ ਕੰਮ ਜਿਹੜਾ ਕੀਤਾ ਸਾਰਾ।
ਜ਼ੋਰ ਕੀਤਾ ਜੀ।
ਉਹਦੀ ਸਹਿ ਤੇ ਅੱਜ ਤੱਕ
ਪਏ ਆ, ਸਾਡੇ ਬੰਦੇ ਅੰਦਰ ਨਹੀਂ ਸਾਡੇ 9 ਵਜੇ ਦੇ ਖੜੇ ਆ, ਟਾਈਮ ਆ 9 ਤੋਂ 11।
ਆਈ ਕਦੇ।
ਕਹਿੰਦੇ ਵੀ 11 ਵਜੇ ਸਿਸਟਮ ਖਰਾਬ ਆ, 11 ਰੁਕ ਜਾਓ, ਰੁਕ ਜਾਓ, ਰੁਕ ਜਾਓ। ਹੁਣ 11 ਵੱਜ ਗਏ ਆ, ਕਹਿੰਦੇ ਟਾਈਮ ਲੰਘ ਗਿਆ, ਤੁਸੀਂ ਜਾਓ।
ਉਹਨਾਂ ਨੂੰ ਦਾਖਲ ਨਹੀਂ ਹੋਣ ਦਿੱਤਾ ਗਿਆ ਅੰਦਰ?
ਹਾਂਜੀ, ਰੈਡੀ ਆ। ਪਹਿਲੋਂ ਕਹੇ ਗਏ ਸਰਕਾਰ ਵਿੱਚ ਪੁਲਿਸ ਵਾਲੇ ਆ ਕੇ ਕਹੇ ਗਏ ਸਿਸਟਮ ਖਰਾਬ ਆ, ਜਦੋਂ ਵੀ ਸਿਸਟਮ ਚੱਲੂਗਾ ਅੰਦਰ ਜਾਣਗੇ ਸਾਰੇ।
ਚਲੇ ਗਏ, ਉਹ ਚਲੇ ਗਏ। ਹੁਣ ਕੌਣ ਆਉਂਦਾ? ਹੁਣ ਪੁਲਿਸ ਮੁਲਾਜ਼ਮ ਅੰਦਰ ਬੈਠੀ ਹੈ। ਅੱਛਾ, ਹਾਂਜੀ, ਸਾਰੇ ਉਹ ਲੈ ਗਏ ਆਪਦੇ ਦੋ ਤਿੰਨ ਆਪਦੇ ਪ੍ਰਧਾਨ ਬਣਾ ਕੇ ਚਲੇ ਗਏ ਦੋ ਜਣੇ। ਹਾਂਜੀ, ਕਬਜ਼ਾ ਕਰ ਲਿਆ। ਹੁਣ ਪੁਲਿਸ ਮੁਲਾਜ਼ਮ ਅੰਦਰ ਬੈਠੇ ਇਕੱਲੇ।
ਜਾ ਰਹੀ ਹੈਗੀ ਹੈ। ਹਜੇ ਤਾਂ ਪਿੰਡਾਂ ਦੇ ਵਿੱਚ ਪੰਚਾਇਤੀ ਚੋਣਾਂ ਹੋਣੀਆਂ ਤੇ ਹੋਰ ਕਈ ਚੋਣਾਂ ਹੋਣੀਆਂ, ਪਰ ਕੀ ਹਾਲ ਹੋਊਗਾ? ਪਰ
ਪ੍ਰਸ਼ਾਸਨ ਆ ਗਿਆ, ਪਤਾ ਨਹੀਂ ਕਿੱਧਰੋਂ ਪੁਲਿਸ ਕਿੰਨੀ ਆ ਗਈ ਤੇ ਸਾਡੀ ਤਾਂ ਗੱਲ ਹੀ ਨਹੀਂ ਸੁਣੀ। ਅੰਦਰ ਨੂੰ ਕਹਿ ਗਏ, ਬਾਹਰ ਲਾ ਲਿਆ, ਸਾਨੂੰ ਨਹੀਂ ਅੰਦਰ ਵੜਨ ਦਿੱਤਾ। ਮੈਂ ਤਾਂ ਇਹ ਦੁੱਖ ਤਕਲੀਫ ਤੁਹਾਨੂੰ ਦੱਸਣੀ ਸੀ। ਮੈਂ ਛੋਟਾ ਜਿਹਾ ਕਿਸਾਨ ਹਾਂ, ਕੋਈ ਮੇਰੇ ਕੁਛ ਨਹੀਂ। ਮੈਂ 25,000 ਰੁਪਇਆ ਸਾਡੀ ਚੱਕਿਆ ਜੀ, ਜਿਹਦਾ ਅੱਜ 75 ਹੈ। ਮੈਨੂੰ ਨੋਟਿਸ ਕੱਢ ਦਿੰਦੇ, 6 ਮਹੀਨਿਆਂ ਪਿੱਛੋਂ ਮੈਨੂੰ ਨੋਟਿਸ ਦੇ ਦਿੰਦੇ ਆ। 10-10 ਕਿੱਲਿਆਂ ਦੀ ਮਾਫੀ ਆ ਗਈ, ਮੈਨੂੰ 25,000 ਰੁਪਇਆ ਮੇਰਾ ਮਾਫ ਨਹੀਂ ਹੋਇਆ। ਮੈਂ ਇਹੀ ਕਹਿਣਾ ਚਾਹੁੰਦਾ ਵੀ ਮੇਰੇ 'ਚ ਕੀ ਮੈਂ ਕੋਈ ਗਲਤ ਬੰਦਾ ਹੈ ਕਿ ਮੈਂ ਕਿਵੇਂ ਹੈ, ਮੇਰਾ ਕਾਸਤ ਨਹੀਂ ਮਾਫ ਹੁੰਦਾ, ਮੇਰੀ ਵੀ ਸੁਣਨੀ ਚਾਹੀਦੀ ਹੈ।
ਕਿਸ ਤਰ੍ਹਾਂ ਪਿੰਡ ਤੋਂ ਚੋਣਾਂ ਦੀਆਂ ਲੈ ਕੇ ਕੀ ਕਹਿਣਾ ਚਾਹੁੰਦੇ ਆ?
ਹਾਂਜੀ, ਇਹਦੇ ਵਿੱਚ ਸਾਡੀਆਂ ਵੀ ਵੋਟਾਂ ਸੀਗੀਆਂ, ਜਿਹੜੇ ਸਾਡੇ ਆਮ ਆਦਮੀ ਦੇ ਬੰਦੇ ਵੀ ਸੀਗੇ ਕੁਛ।
ਹਾਂਜੀ।
ਤੇ ਕੁਛ ਐਮਐਲਏ ਦੇ ਖਾਸ ਬੰਦੇ ਸੀ ਜਿਹੜੇ ਆਮ ਦੀ ਜਿਹਨੇ ਉਹ ਸਪੋਰਟ ਕਰ ਰਿਹਾ ਸੀ। ਸਾਡੇ ਬੰਦਿਆਂ ਦੇ ਤਾਂ ਫਾਰਮ ਹੀ ਨਹੀਂ ਫੜੇ, ਅੰਦਰ ਹੀ ਨਹੀਂ ਵੜਨ ਦਿੱਤੇ। ਸਾਡੀਆਂ ਵੋਟਾਂ ਦੇ ਸੀਗਾ, ਚਲੋ ਬਾਹਰ ਆਉਣਗੇ ਬੰਦੇ, ਵੋਟਾਂ ਪਾਵਾਂਗੇ। ਇਹਨਾਂ ਨੇ ਇੰਨਾ ਧੱਕਾ ਕੀਤਾ ਕਿ ਸਾਡੇ ਬੰਦੇ ਤਾਂ ਬਾਹਰ ਹੀ ਖੜੇ ਰਹਿ ਗਏ।
ਤੁਸੀਂ ਕਿਹੜੀ ਪਾਰਟੀ ਨਾਲ ਜੁੜੇ ਹੋਏ ਹੋ?
ਅਸੀਂ ਪਹਿਲਾਂ ਆਮ ਪਾਰਟੀ ਨਾਲ ਹੀ ਜੁੜੇ ਸੀ। ਜਦੋਂ ਪਤਾ ਲੱਗ ਗਿਆ ਵੀ ਐਮਐਲਏ ਸਿਰਫ ਉਹਨਾਂ ਬੰਦੇ ਸਪੋਰਟ ਕਰ ਰਿਹਾ ਜਿਨ੍ਹਾਂ ਬੰਦੇ ਨੂੰ ਪਿੰਡ ਹੀ ਨਹੀਂ ਚਾਹੁੰਦਾ।
ਠੀਕ ਹੈ।
ਤੇ ਫਿਰ ਅਸੀਂ ਸਰਬਜੀਤ ਸਿੰਘ ਐਤਕੀ ਐਮਪੀ ਨਾਲ ਜੁੜ ਗਏ।
ਠੀਕ ਹੈ।
ਐਤਕੀ ਅਸੀਂ ਉਹਨਾਂ ਸਰਬਜੀਤ ਸਿੰਘ ਐਮਪੀ ਨੂੰ ਸਭ ਤੋਂ ਵੱਧ ਵੋਟ ਪਿੰਡ 'ਚ 400 ਵੋਟ ਸਰਬਜੀਤ ਸਿੰਘ ਨੂੰ ਨਿਕਲ ਗਈ। ਇਹਨਾਂ ਦੀ ਵੋਟ ਟੁੱਟ ਗਈ, ਐਮਐਲਏ ਨੂੰ ਫੇਰ ਵੀ ਸਮਝ ਨਹੀਂ ਆਈ ਵੀ ਮੈਂ ਕੀ ਕਰ ਰਿਹਾ।
ਜਿਹੜੀ ਪਿੰਡ ਹੁਣ ਚੋਣ ਅੱਜ ਹੋ ਰਹੀ ਸੀ ਜਾਂ ਹੋਈ ਹੈ, ਉਹਦੇ ਬਾਰੇ ਕੀ ਕਹਿਣਾ, ਕਿਵੇਂ ਚੋਣ ਸਹੀ ਹੋਈ ਹੈ?
ਹਾਂਜੀ। ਸ਼ਰੇਆਮ ਜੀ ਧੱਕਾ ਹੋਇਆ ਸਾਰਾ।
ਠੀਕ ਹੈ।
ਬਈ ਇੰਨਾ ਨਹੀਂ ਕਰਨਾ ਚਾਹੀਦਾ। ਗਾਂਹ ਨੂੰ ਐਮਐਲਏ ਨੇ ਵੋਟਾਂ ਕਿਹੜਾ ਨਹੀਂ ਲੈਣੀਆਂ, ਇਹ ਤਾਂ ਚੋਣਾਂ ਤਾਂ ਆਉਂਦੀਆਂ ਜਾਂਦੀਆਂ ਰਹਿਣੀਆਂ। ਇੰਨੀ ਅੰਨੀ ਫੋਰਸ ਲਾ ਕੇ ਵੀ ਉਹ ਪ੍ਰਧਾਨ ਕਾਹਦਾ ਬਣਿਆ ਜਿਹਨੂੰ 10 ਬੰਦੇ ਹੀ ਨਾ ਪਿੰਡ ਦਿਆਂ ਨੇ ਪ੍ਰਧਾਨ ਬਣਾਇਆ, ਤੇ ਉਹ ਬੰਦੇ ਤੇ ਪ੍ਰਧਾਨਗੀ ਤੋਂ ਲੈਣਾ ਕੀ ਆ?
ਠੀਕ ਹੈ।
ਆਸੇ ਆਸੇ ਗੱਡੀਆਂ ਲੈ ਕੇ ਫਿਰਦੇ ਰਹੇ ਆ, ਇਹ ਦਬਾਅ ਪਾਉਂਦੇ ਸੀ ਪਿੰਡ ਤੇ। ਪਰ ਪਿੰਡ ਸਾਡਾ ਸਾਰਾ ਇੱਕ ਮੁੱਠ ਆ, 99% ਬੰਦੇ ਸਾਡੇ ਨਾਲ ਆ, ਠੀਕ ਆ ਨਾ? ਸਾਡੀ ਕੋਈ ਇੱਕ ਹੋਰ ਗੱਲ ਆ ਜੀ, ਮੇਨ ਗੱਲ ਆ ਜੀ, ਆ ਮੌਕੇ ਤੇ ਧਰਨੇ ਤੇ ਅਕਾਲੀ, ਕਾਂਗਰਸੀ, ਆਮ ਵਾਲੇ, ਆਮ ਪਾਰਟੀ ਦੇ ਵੀ ਇੱਥੇ ਧਰਨੇ ਤੇ ਬੈਠੇ ਆ, ਉਹਨਾਂ ਦੀ ਵੀ ਕੋਈ ਸੁਣਵਾਈ ਨਹੀਂ ਹੋਈ।
ਉਹ ਕਿਹੜੇ ਬੰਦੇ, ਉਹ ਹੀ ਮਿਲਾ ਦਿਓ।
ਹਾਂਜੀ, ਇਹਨਾਂ ਨੇ ਜੀ ਕੱਲੀ ਕੱਲੀ ਟਾਹਣੀ ਦੇ ਬੰਨੇ ਵੋਟਾਂ ਇਹਨਾਂ ਦੀਆਂ ਵੱਧ ਸੀਗੀਆਂ। ਨਹੀਂ, ਉਹ ਇਹ ਆਮ ਆਦਮੀ ਦਾ ਜੀ ਮੇਨ ਬੰਦਾ।
ਹੈਰਾਨੀ ਹੋਈ ਹੈ ਪਿੰਡ ਦੇ ਵਿੱਚ, ਕਹਿੰਦੇ ਨੇ ਵੀ ਇਹ ਕਬਜ਼ਾ ਕਿਵੇਂ ਕੀਤਾ ਗਿਆ, ਤੇ ਅੱਗੇ ਸੱਤਾਧਾਰੀ ਪਾਰਟੀ ਨੂੰ ਸਪੋਰਟ ਕਰਨ ਵਾਲੇ ਬੰਦੇ ਉਹ ਵੀ ਇੱਥੇ ਬੈਠੇ, ਤੁਸੀਂ ਵੀ ਰੋਈ ਜਾਂਦੇ, ਥੋੜੀ ਦੇਰ ਫਿਰ ਕਹਿੰਦੇ ਉਹ ਬੁਲਾ ਕੇ ਲੈ ਗਏ। ਤੁਸੀਂ ਕਾਹਤੋਂ ਲੜਦੇ ਲੜ ਰਹੇ ਆ?
ਇਹ ਪਹਿਲਾਂ ਸਪੋਰਟ ਕਰਦੇ ਸੀਗੇ, ਪਰ ਬਾਅਦ 'ਚ ਸਾਨੂੰ ਪੁੱਛਿਆ ਨਹੀਂ, ਅਗਲੇ ਹੀ ਪਿੱਛੇ ਹਟ।
ਅੱਛਾ।
ਅਣਦੇਖਾ ਕੀਤਾ ਸਾਨੂੰ।
ਤੁਸੀਂ ਵੈਸੇ ਆਮ ਆਦਮੀ ਪਾਰਟੀ ਦੇ ਸਪੋਰਟਰ ਸੀ?
ਹਾਂਜੀ, ਬਹੁਤ ਜ਼ਿਆਦਾ ਵੱਧ ਕੇ ਜੀ। ਐਤਕੀ ਫਿਰ ਅਸੀਂ ਗੰਨੇ ਵਾਲੀ ਸਾਈਡ ਹੋ ਗਏ, ਇਹਨਾਂ ਦੀਆਂ ਵੋਟਾਂ ਘੱਟ ਗਈਆਂ, ਜਿਹੜੀਆਂ ਸਾਡੀਆਂ ਗੰਨਾ ਸਾਡੇ ਪਿੰਡੋਂ ਜਿੱਤਾ।
150 ਵੋਟ ਨਿਕਲੀ ਜੀ ਇਹਨਾਂ ਦੀ।
ਆਹ ਵੇਖ ਲਓ ਹਾਲ ਮੌਜੂਦਾ ਪਾਰਟੀ ਦਾ, ਜਿਹੜੀ ਸਰਕਾਰ ਆ ਸੱਤਾਧਾਰੀ।
ਬਾਅਦ ਆਏ ਮਦਦ ਨਾ ਕਰੇ ਔਰ ਕੁਛ ਨਹੀਂ ਨਿਕਲਿਆ ਵਿੱਚ ਉਹਨਾਂ ਦੇ। ਫਿਰ ਸਾਨੂੰ ਹੁਣ ਅਸੀਂ ਪਿੰਡ ਦੇ ਨਾਲ ਆ, ਕੋਈ ਧੱਕਾ ਅਸੀਂ ਪਿੰਡ ਦੇ ਨਾਲ ਰਵਾਂਗੇ, ਧੱਕਾ ਨਹੀਂ ਸਹਿ ਸਕਦੇ।
ਸਰਕਾਰ ਆ, ਉਹਦੇ 2 ਸਾਲ ਪਏ ਉਹਨਾਂ ਦੇ।
ਕੋਈ ਚੱਕਰ ਨਹੀਂ, ਜਾਂ ਤਾਂ ਲੰਘੀ ਜਾਣੇ ਆ। ਆ ਜਾਣੇ
ਸਰਕਾਰ ਆਈ ਸੀ ਜਦੋਂ
ਆਈ ਜਾਣੀਆਂ, ਜਾਈ ਜਾਣੀਆਂ।
ਜਾਈ ਜਾਣੀ, ਪਰ ਲੋਕ ਸੱਚਾਈ ਨਾਲ ਰਹਿਣਗੇ।
ਲੋਕ ਆ।
ਅਸੀਂ ਆ ਪ੍ਰਸ਼ਾਸਨ ਦਾ ਸਾਡੇ ਨਾਲ ਕੋਈ ਆ ਕੇ ਗੱਲ ਨਹੀਂ ਕਰਦੇ, ਸਾਨੂੰ ਬੈਠੇ ਅਸੀਂ।
ਜਗਮੋਹਨ ਸਿੰਘ, ਤੁਸੀਂ ਵਾਹ
ਆ ਉਹਨਾਂ ਦਾ ਧੰਨਵਾਦ ਇੱਥੇ ਜਿਹੜਾ ਸਾਡੇ ਪਿੰਡ ਦੀ ਹਮਾਇਤ ਵਿੱਚ ਆਏ ਆ। ਉਹਨਾਂ ਨੇ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਕੀਤਾ ਹੈ ਤੇ ਹੁਣ ਅਸੀਂ ਅਗਲੀ ਕਾਰਵਾਈ ਕਰਾਂਗੇ ਜਿੰਨੀ ਹੋਈ। ਪਹਿਲੀ ਗੱਲ ਤਾਂ ਜੀ ਉਹਨਾਂ ਦੇ ਮੇਰੇ ਹਿਸਾਬ ਨਾਲ 11 ਮੈਂਬਰ ਹੀ ਨਹੀਂ ਬਣੇ, ਉਹਦੇ ਵਿੱਚੋਂ ਕੁਝ ਬੰਦੇ ਸਾਡੇ ਸੀਗੇ, ਉਹਨਾਂ ਨੇ ਧੱਕੇ ਨਾਲ ਬਣਾ ਲਏ ਸੀ। ਉਹ ਆਪਦੀ ਜ਼ਮੀਰ ਵਿਖਾਉਂਦੇ ਹੋਏ ਕਾਗਜ਼ ਵਾਪਸ ਕਰਕੇ ਉਹ ਵਾਪਸ ਬਾਹਰ ਆ ਗਏ ਆ। ਉਹਨਾਂ ਕੋਲੇ ਬੰਦੇ ਹੁਣ ਯਾਨੀ ਕਿ 11 ਨਹੀਂ ਬਣੇ ਪੂਰੇ।
ਅੱਛਾ।
ਬੰਦੇ ਨਹੀਂ ਬਣੇਗੇ, ਪਰ ਅਸੀਂ ਹੁਣ ਗਾਂਹ ਅਸੀਂ ਕਾਰਵਾਈ ਪੂਰੀ ਕਰਾਂਗੇ, ਗਾਂਹ ਜਾਵਾਂਗੇ ਜਿੱਥੋਂ ਤੱਕ ਸਾਡੀ ਵਾਹ ਲੱਗੀ। ਤੇ ਪਰ ਸਰਕਾਰ ਸਾਡੇ ਪਿੰਡ ਦੇ ਵਿੱਚ ਅੱਗੇ ਵੀ ਵੋਟਾਂ ਪੈਂਦੀਆਂ ਜੀ, ਮੈਂ ਨਾ ਮੁਲਾਜ਼ਮ ਵੀ ਨਹੀਂ ਕੋਈ ਆਉਂਦਾ, ਆਪੇ ਉਹੀ ਸਾਰਾ ਕੁਝ ਹੋ ਜਾਂਦਾ। ਪਿੰਡ ਦਿਆਂ ਨੂੰ ਕਈਆਂ ਨੂੰ ਤਾਂ ਪਤਾ ਹੀ ਨਹੀਂ ਵੀ ਪਿੰਡ ਵੋਟਾਂ ਪੈਂਦੀਆਂ। ਆਹ ਐਤਕੀ ਤਾਂ ਬਦਲਾਅ ਤੁਸੀਂ ਵੇਖ ਲਿਆ ਜੀ, ਪਿੰਡ ਸਾਡਾ ਛਾਉਣੀ ਵਿੱਚ ਬਦਲ ਗਿਆ। ਆ ਗੱਡੀਆਂ ਵੇਖੋ ਸਾਰੀਆਂ ਮੁਲਾਜ਼ਮਾਂ ਦੀਆਂ ਖੜੀਆਂ ਐ।
ਘੱਟੋ ਘੱਟ 150 ਮੁਲਾਜ਼ਮ ਸੀਗਾ, ਵੋਟਾਂ ਉਹਨਾਂ ਦੀਆਂ 20 ਵੀ ਨਹੀਂ ਗੀਆਂ। ਮੈਂ ਤਾਂ ਹੈਰਾਨ ਦੇ ਗੱਲ ਆ ਵੀ ਐਮਐਲਏ ਤੇ ਮੈਨੂੰ ਤਾਂ ਆਉਂਦਾ ਵੀ ਉਹ ਕਿਹੜੇ ਹੌਸਲੇ ਇਹਨਾਂ ਦੀ ਸਪੋਰਟ ਕਰ ਰਿਹਾ।
ਸੁਸਾਇਟੀ 'ਚ ਕਿੰਨੇ ਖਾਤੇ ਆ? ਸੁਸਾਇਟੀ 'ਚ ਕਿੰਨੇ ਖਾਤੇ ਆ?
175 ਖਾਤੇ ਆ ਜੀ। ਉਹਦੇ ਵਿੱਚੋਂ 20 ਵੋਟਾਂ ਵੀ ਨਹੀਂ ਜੀ ਉਹਨਾਂ ਦੀਆਂ। ਮੈਂ ਕਿਹਾ ਸੀ, ਮੈਂ ਕਿਹਾ 20 ਬੰਦਿਆਂ ਦੇ ਇੱਥੇ ਹੱਥ ਖੜੇ ਕਰਾ ਦਿਓ ਤੁਸੀਂ, ਸਾਰਾ ਕੁਝ ਹੀ ਤੁਹਾਡਾ। ਕਸਮੀ ਗੱਲ ਆ, ਮੁੜ ਕੇ 20 ਤੇ ਨਹੀਂ ਮੰਨੇ। ਮੈਂ ਕਿਹਾ ਵੀ ਇੱਕ ਬੰਦਾ ਦੋ ਦੋ ਕਰ ਦਿਓ, ਦੋਵੇਂ ਬਾਹਾਂ ਖੜੀਆਂ ਕਰ ਦਿਓ, ਫੇਰ ਵੀ ਨਹੀਂ ਉਹਨਾਂ ਦੇ ਜੀ ਪੂਰੇ ਹੋਏ। ਦੱਸੋ ਹੁਣ ਕੀ ਕੀਤਾ ਜਾਵੇ?
ਬਿਲਕੁਲ ਸਿੱਧੀ ਸਾਦੀ ਗੱਲ ਉਹਨਾਂ ਨੇ ਕੀਤੀ ਹੈ।
ਅੱਜ ਪਿੰਡ 'ਚ ਇੱਥੇ ਸੁਸਾਇਟੀ ਚੋਣ ਸੀਗੀ, ਜਿਸ ਵਿੱਚ ਵੱਡਾ ਹਜੂਮ ਨੌਜਵਾਨਾਂ ਦਾ ਸੀਗਾ ਤੇ ਬਹੁਤ ਕਹਿੰਦੇ ਆ, ਇਸ ਲਈ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਅੱਜ ਜੋ ਗਿੱਲ ਪਿੰਡ ਦੇ ਵਿੱਚ ਸੁਸਾਇਟੀ ਦੀ ਇੱਕ ਚੋਣ ਸੀ, ਜਿਹਨੂੰ ਆਪਾਂ ਸਭ ਤੋਂ ਛੋਟੀ ਚੋਣ ਵੀ ਕਹਿ ਦਿੰਦੇ ਆ ਪਿੰਡ ਦੇ ਵਿੱਚ, ਅੱਜ ਉਹ ਹੋਣ ਜਾ ਰਹੀ ਸੀ। ਇਹਦੇ ਵਿੱਚ ਇੱਕ ਵਿਲੱਖਣ ਗੱਲ ਦੇਖਣ ਨੂੰ ਇਹ ਮਿਲੀ ਕਿ ਜਿਸ ਯੂਥ ਨੇ ਆਮ ਆਦਮੀ ਪਾਰਟੀ ਨੂੰ 2022 ਦੇ ਵਿੱਚ ਉਮੀਦਾਂ ਦੇ ਨਾਲ ਆਪਣੀ ਜੇਬ ਦੇ ਵਿੱਚੋਂ ਖਰਚ ਕਰਕੇ ਝੰਡੀਆਂ ਲਿਆ ਲਿਆ ਕੇ ਆਪਣਾ ਜੇਬਾਂ 'ਚੋਂ ਖਰਚ ਕਰਕੇ ਲਿਆਂਦਾ ਸੀ, ਉਹ ਯੂਥ ਦੇ ਅੱਜ ਜੋ ਇੱਥੇ ਨੌਜਵਾਨ ਬੈਠੇ ਸੀ, ਉਹਨਾਂ ਨੇ ਖੁਦ ਇਹ ਗੱਲ ਕਹੀ ਕਿ ਸਾਨੂੰ ਕਿਹਾ ਗਿਆ ਸੀ ਕੱਲ੍ਹ ਐਮਐਲਏ ਸਾਹਿਬ ਦੇ ਪੀਏ ਵੱਲੋਂ ਕਿ ਤੁਹਾਡੇ ਪੇਪਰ ਅਸੀਂ ਭਰਵਾ ਦਿੰਦੇ ਹਾਂ ਤੇ ਤੁਸੀਂ ਆਪਣੇ 11 ਬੰਦੇ ਲਿਆਓ। ਉਹਦੇ ਵਿੱਚ ਉਹ ਦੋ ਨੌਜਵਾਨ ਵੀ ਮੌਜੂਦ ਸੀ। ਉਹ ਕਹਿੰਦੇ ਅਸੀਂ ਉੱਥੋਂ ਇਹ ਕਹਿ ਕੇ ਆਏ ਆ ਐਮਐਲਏ ਸਾਹਿਬ ਨੂੰ ਕਿ ਅਸੀਂ ਜੇ ਸਹੀ ਚੋਣ ਹੋਊਗੀ ਤਾਂ ਅਸੀਂ ਤੁਹਾਡੇ ਵੱਲੋਂ ਪੇਪਰ ਭਰਾਂਗੇ, ਨਹੀਂ ਅਸੀਂ ਪੇਪਰ ਨਹੀਂ ਭਰਨੇ। ਇਹ ਪਹਿਲੀ ਵਾਰ ਹੋਇਆ, ਮੈਨੂੰ ਲੱਗਦਾ ਅੱਜ ਤਾਈਂ ਕਿਸੇ ਵੀ ਪਿੰਡ ਦੇ ਵਿੱਚ ਜਾਂ ਕਿਸੇ ਵੀ ਚੋਣ ਦੇ ਵਿੱਚ ਇਹ ਨਹੀਂ ਹੋਣਾ, ਸੱਤਾਧਾਰੀ ਦੇ ਬੰਦੇ ਵਿੱਚੋਂ ਉੱਠ ਕੇ ਆ ਗਏ ਨੇ। ਉਹ ਬਾਈ ਤਰਲੋਚਨ ਜੀ ਨੇ ਇੰਟਰਵਿਊ ਲਈ ਆ, ਉਹਦੇ ਵਿੱਚ ਉਹ ਨੌਜਵਾਨਾਂ ਨੇ ਕੈਮਰੇ ਦੇ ਸਾਹਮਣੇ ਆ ਕੇ ਵੀ ਇਹ ਗੱਲ ਰੱਖੀ ਆ ਕਿ ਸਾਨੂੰ ਧੱਕੇ ਨਾਲ ਕਿਹਾ ਸੀ ਕਿ ਤੁਹਾਨੂੰ ਹੀ ਬਣਾਵਾਂਗੇ। ਇੱਥੇ ਤਾਂ ਧੱਕੇ ਨਾਲ ਲੋਕਾਂ ਦੇ ਉਲਟ ਕੰਮ ਕੀਤੇ ਜਾਂਦੇ ਨੇ, ਉਹਨਾਂ ਨੂੰ ਧੱਕੇ ਨਾਲ ਬਣਾ ਰਹੇ ਸੀ, ਪਰ ਉਹ ਕਹਿੰਦੇ ਨਹੀਂ ਬਾਈ ਜੀ, ਹੱਥ ਜੋੜ ਕੇ ਨਿਕਲੇ ਆ ਕਿ ਜੇ ਅਸੀਂ ਪਿੰਡ ਦੇ ਵਿੱਚ ਇਹੋ ਜਿਹੀ ਕੋਈ ਮਾੜੀ ਬਿਰਤ ਨਹੀਂ ਪਾਉਣੀ, ਜੇ ਸਾਨੂੰ ਪਿੰਡ ਸਹਿਮਤੀ ਨਾਲ ਬਣਾਊਗਾ ਤਾਂ ਅਸੀਂ ਬਣਾਂਗੇ, ਨਹੀਂ ਅਸੀਂ ਨਹੀਂ ਬਣਨਾ। ਤੁਸੀਂ ਇਹ ਦੇਖੋ ਜੀ, ਆਉਣ ਵਾਲੇ ਸਮੇਂ ਦੇ ਵਿੱਚ ਨੌਜਵਾਨਾਂ ਨੂੰ ਇਸ ਤੋਂ ਕੀ ਸੇਧ ਮਿਲੂਗੀ। ਆਪਾਂ ਕਹਿੰਦੇ ਆ ਕਿ ਅਸੀਂ ਬਦਲਾਅ ਲਈ ਆਏ ਸੀ, ਇਹ ਸਰਕਾਰ ਬਦਲਾਅ ਲਈ ਆਈ ਸੀ। ਇਹ ਬਦਲਾਅ ਕਿ ਜੇ ਹੁਣ ਇਹਨਾਂ ਨੇ ਧੱਕਾ ਕੀਤਾ ਤਾਂ ਜਦੋਂ ਅਗਲੀ ਕੋਈ ਸਰਕਾਰ ਆਊਗੀ, ਕਿਸੇ ਵੀ ਪਾਰਟੀ ਦੀ ਆਉਂਦੀ ਆ, ਤਾਂ ਉਹ ਤੋਂ ਵੱਧ ਚੜ੍ਹ ਕੇ ਧੱਕੇ ਕਰੂਗੀ। ਕਿ ਇਹਦੇ ਨਾਲ ਆਪਾਂ ਕੀ ਸੇਧ ਦੇ ਰਹੇ ਆ? ਕਿ ਸਭ ਤੋਂ ਪਹਿਲਾਂ ਤਾਂ ਮੈਂ ਐਮਐਲਏ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਤੁਹਾਡੀ ਵੋਟ 2022 ਦੇ ਵਿੱਚ 66,000 ਸੀ ਤੇ 24 ਆਉਂਦੇ ਆਉਂਦੇ ਤੁਹਾਡੀ ਵੋਟ 25,000 ਰਹਿ ਗਈ ਤੇ 27 ਨੂੰ ਹਜੇ 2.5 ਸਾਲ ਪਏ ਨੇ। ਤੇ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਹਾਨੂੰ 5-10 ਹਜ਼ਾਰ ਵੋਟ ਹੀ ਪਵੇ। ਤੇ ਜੋ ਹਾਲਾਤ ਨੇ ਅੱਜ ਦੇ, ਤਾਂ ਇਹੀ ਲੱਗ ਰਹੇ ਨੇ ਕਿ ਜਿਵੇਂ ਤੁਸੀਂ ਧੱਕਾ ਕਰ ਰਹੇ ਹੋ ਲੋਕਾਂ ਦੇ ਨਾਲ, ਇੱਕ ਮਾਮੂਲੀ ਚੋਣਾਂ, ਇਹਦੇ ਵਿੱਚ ਤੁਹਾਨੂੰ ਬੰਦੇ ਨਹੀਂ ਮਿਲ ਰਹੇ, ਇਹ ਚੋਣਾਂ ਜਿੱਤਣ ਲਈ ਤੁਹਾਨੂੰ ਪ੍ਰਸ਼ਾਸਨ ਦਾ ਸਾਥ ਲੈਣਾ ਪੈ ਰਿਹਾ, ਤਾਂ ਅੱਗੇ ਤਾਂ ਰੱਬ ਹੀ ਰਾਖਾ ਇਹਨਾਂ ਦਾ।
ਤੇ ਕੀ ਕਹੋਗੇ?
ਸਭ ਤੋਂ ਵੱਡੀ ਗੱਲ ਤਾਂ ਇਹ ਆ ਕਿ 20 ਵੋਟਾਂ ਨਹੀਂ ਸੁਸਾਇਟੀ ਦੀਆਂ ਉਸ ਪਾਰਟੀ ਕੋਲੇ, ਆਮ ਆਦਮੀ ਪਾਰਟੀ ਕੋਲੇ। ਸਾਰਾ ਪਰਸੈਂਟ 99% ਲੋਕ ਆ ਜਿਹੜੇ ਉਹ ਇਸ ਚੋਣ ਦੇ ਖਿਲਾਫ ਹੈ। 99% ਲੋਕ ਇਹ ਚੋਣ ਆ ਜਿਹੜੀ ਧੱਕੇਸ਼ਾਹੀ ਵਾਲੀ ਨਹੀਂ ਚਾਹੁੰਦੇ ਸੀ। ਪ੍ਰਸ਼ਾਸਨ ਨੇ, ਪੁਲਿਸ ਪ੍ਰਸ਼ਾਸਨ ਨੇ ਤੇ ਜਿੰਨੇ ਸੁਸਾਇਟੀਆਂ ਦੇ AR ਸਾਹਿਬ ਕਹਿ ਲਓ ਜਾਂ ਜਿਨ੍ਹਾਂ ਦੀ ਡਿਊਟੀ ਲੱਗੀ ਹੈ, ਸਾਰਿਆਂ ਨੇ ਕਾਨੂੰਨ ਛਿੱਕੇ ਤੇ ਟੰਗ ਕੇ ਇਹ ਕੰਮ ਕੀਤਾ, ਕਿਉਂਕਿ ਇਹੋ ਜਿਹੇ ਲੋਕ ਇੱਕ ਕਲੰਕ ਹੁੰਦੇ ਆ। ਮੈਂ ਸਮਝਦਾ ਕਿ ਇੱਥੋਂ ਦੇ MLA ਨੂੰ ਨੱਕ ਡੁਬੋ ਕੇ ਮਰ ਜਾਣਾ ਚਾਹੀਦਾ ਕਿ ਇੱਕ ਨਿੱਕੀ ਜਿਹੀ ਚੋਣ ਹੋਵੇ, ਛੋਟੀ ਜਿਹੀ ਚੋਣ ਹੋਵੇ ਤੇ ਆਹ ਲੋਕਾਂ ਨੂੰ ਧੁੱਪੇ ਬਹਿਣਾ ਪਵੇ, ਸੁਸਾਇਟੀ ਦੇ ਬਾਹਰ 'ਚ ਬਹਿਣਾ ਪਵੇ। ਇਹਨਾਂ ਨੂੰ ਅਸੀਂ ਕਿਹਾ, ਮੈਂ ਪ੍ਰਸ਼ਾਸਨ ਨੂੰ ਆ ਕੇ ਕਿਹਾ 33 ਬੰਦੇ ਲੈ ਆਓ, 11 ਬੰਦੇ ਤੁਸੀਂ ਚੋਣ ਕੀਤੀ ਹੈ, ਦੋ ਤੈਰ ਤੇ ਮਜੀਦ ਵਾਲੇ ਹੁੰਦੇ ਆ, 33 ਬੰਦੇ ਲੈ ਕੇ ਖੜੇ ਕਰ ਦਿਓ, ਸਾਰੇ ਬੰਦੇ ਇਹਨਾਂ ਦੇ ਬਣਾ ਦਿਓ। ਇਹਨਾਂ ਕੋਲੇ 20 ਵੋਟਾਂ ਵੀ ਹੈ ਨਹੀਂ। ਦੋ ਪਿੰਡਾਂ ਦੀ ਸੁਸਾਇਟੀ ਹੈ, ਗਿੱਲ ਪਿੰਡ ਤੇ ਜੈ ਸਿੰਘ ਵਾਲਾ ਪਿੰਡ। ਦੋ ਪਿੰਡਾਂ ਦੀ ਸੁਸਾਇਟੀ ਦੇ ਵਿੱਚ ਇੱਕ ਇਹਨਾਂ ਨੇ ਇਹ ਕਰਤਾ ਕਿ ਲੋਕਾਂ ਦੇ ਸਹੂਲਤਾਂ ਵਾਸਤੇ ਸੁਸਾਇਟੀਆਂ ਬਣੀਆਂ ਤੇ ਲੋਕਾਂ ਦੀਆਂ ਸਹੂਲਤਾਂ ਬੰਦ ਕਰਨ ਵਾਸਤੇ ਕੰਮ ਕਰ ਰਹੇ ਆ। ਜਿੰਨੇ ਲੋਕ ਹੈ ਇਹ ਕਹਿ ਰਹੇ ਕਿ ਇਸ ਸੁਸਾਇਟੀ ਨਾਲ ਕੋਈ ਲੈਣ ਦੇਣ ਨਹੀਂ ਰੱਖਣਾ। ਇਹ ਸੁਸਾਇਟੀ ਨੂੰ ਜਿੰਦਾ ਲੱਗ ਗਿਆ ਤਾਂ ਜ਼ਿੰਮੇਵਾਰ ਕੌਣ ਹੈ? ਇੱਥੋਂ ਦਾ MLA, ਪ੍ਰਸ਼ਾਸਨ, ਜਿਹੜੇ ਇੱਥੋਂ ਦੇ ਲੋਕ ਧੱਕੇਸ਼ਾਹੀ ਤੇ ਉਤਰੇ ਆ ਉਹ ਲੋਕ ਨੇ। ਇਸ ਕਰਕੇ ਮੈਂ ਦੱਸਣਾ ਚਾਹੁੰਦਾ ਕਿ ਜੇ ਵੋਟਾਂ ਹੋਣ ਧੱਕੇ ਕਰਨ ਦੀ ਲੋੜ ਨਹੀਂ ਪੈਂਦੀ। ਅੱਗੇ 66,000 ਵੋਟ ਤੇ MLA ਇੱਥੋਂ ਜਿੱਤਿਆ ਸੀ ਤੇ 25,000 ਵੋਟ ਰਹਿ ਗਈ। ਤੇ ਜਿਵੇਂ ਪਹਿਲਾਂ ਸਰਦਾਰ ਦਰਸ਼ਨ ਸਿੰਘ ਦੀ 18,000 ਵੋਟ ਰਹੀ, ਇਹਨਾਂ ਦੀ 18 ਵੀ ਨਹੀਂ ਰਹਿਣੀ। 10,000 ਵੋਟ ਤੋਂ ਵੱਧ ਵੋਟ ਨਹੀਂ ਪੈਣੀ। ਇਹਨੂੰ ਪਤਾ ਲੱਗੂ ਜੋ ਪਿੰਡਾਂ 'ਚ ਹੁਣ ਆਊਗਾ।
ਮੱਲੋ ਸਾਹਿਬ, ਜਿਵੇਂ ਹੁਣ ਇਹਨਾਂ ਨੇ ਪਤਾ ਲੱਗਿਆ ਵੀ ਆਪਦੇ ਜਿਹੜੇ ਮੈਂਬਰ ਬਣਾ ਕੇ ਉਹਨਾਂ ਨੇ ਚੋਣ ਕਰ ਲਈ ਹੈਗੀ ਹੈ, ਗਾਂਹ ਵਾਲਾ ਕਦਮ ਕੀ ਹੋਊਗਾ?
ਗਾਂਹ ਵਾਲਾ ਕਦਮ ਹੋਊ, ਅਸੀਂ ਪੰਜਾਬ ਸਰਕਾਰ ਦੇ ਰਜਿਸਟਰਾਰ ਨੂੰ ਕਵਾਂਗੇ, ਉੱਥੇ ਅਪੀਲ ਕਰਾਂਗੇ ਕਿ ਭਾਈ ਤੁਸੀਂ ਗਲਤ ਤੁਹਾਡੇ ਪ੍ਰਸ਼ਾਸਨ ਨੇ ਬੰਦੇ ਚੁਣੇ ਆ, ਪਿੰਡ ਦੇ ਵਿੱਚੋਂ ਸਾਈਨ ਕਰਾ ਕੇ ਦੇਵਾਂਗੇ। ਸੁਸਾਇਟੀ ਦੇ 175 ਹਿੱਸੇ ਆ, 175 ਚੋਂ 20 ਵੋਟਾਂ ਵੀ ਇਹਨਾਂ ਕੋਲ ਹੈ ਨਹੀਂ। ਉਹਨਾਂ ਦਾ ਬਹੁਮਤ ਸਾਬਤ ਕਰਕੇ ਰਜਿਸਟਰਾਰ ਦੇ ਅਪੀਲ ਕਰਾਂਗੇ। ਜੇ ਸਰਕਾਰ ਉੱਥੇ ਵੀ ਦਬਾਅ ਪਾਊ, ਫਿਰ ਪਿੰਡਾਂ ਦੀ ਰਾਏ ਦੇ ਨਾਲ ਮਾਨਯੋਗ ਹਾਈ ਕੋਰਟ ਦੇ ਵਿੱਚ ਵੀ ਜਾਵਾਂਗੇ, ਕਿਉਂਕਿ ਮਾਨਯੋਗ ਹਾਈ ਕੋਰਟ ਤੇ ਕਿਸੇ ਦਾ ਦਬਾਅ ਨਹੀਂ ਹੁੰਦਾ।
ਉਹਨਾਂ ਨੇ ਦੁੱਧ ਦੇ ਦੁੱਧ ਤੇ ਪਾਣੀ ਦਾ ਪਾਣੀ ਕਰ ਦੇਣਾ। ਜਾਂ ਜੋ ਪਿੰਡ ਵਾਲਿਆਂ ਦਾ ਪ੍ਰੋਗਰਾਮ ਲਿਖਿਆ ਹੋਊਗਾ, ਅਸੀਂ ਉਹ 'ਤੇ ਪੂਰਾ ਪਹਿਰਾ ਦੇਵਾਂਗੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਪਹਿਲਾਂ ਹੀ ਸੰਘਰਸ਼ਾਂ ਚੋਂ ਨਿਕਲੀ ਹੋਈ ਪਾਰਟੀ ਹੈ। ਸਾਨੂੰ ਕੋਈ ਧੁੱਪ ਛਾਂ ਦਾ ਨਹੀਂ, ਬਿਲਕੁਲ ਜਿੱਥੇ ਕਹਿਣਗੇ, ਛਾਵੇਂ ਕਹਿਣਗੇ, ਧੁੱਪੇ ਕਹਿਣਗੇ, ਜੋ ਕਹਿਣਗੇ, ਕਦਮ ਦੇ ਨਾਲ ਕਦਮ ਚਲਾ ਕੇ ਚੱਲਾਂਗੇ। ਤੇ ਪ੍ਰਸ਼ਾਸਨ ਨੂੰ ਵੀ ਚੇਤਾਵਨੀ ਦੇਣੀ ਚਾਹੁੰਦੇ ਆ ਵੀ ਇਹ ਧੱਕੇਸ਼ਾਹੀ ਬੰਦ ਕਰੋ, ਇਹੋ ਜਿਹੇ ਕੰਮ ਨਾ ਕਰੋ। ਸਿਰਫ 2 ਸਾਲ ਰਹਿ ਗਏ ਸਰਕਾਰ ਦੇ। 2 ਸਾਲਾਂ ਤੋਂ ਬਾਅਦ ਅੱਗੇ ਲੰਗਿਆਣੇ ਬੈਠੇ ਸਰਦਾਰ ਬਲਤੇਜ ਸਿੰਘ ਲੰਗਿਆਣਾ ਸਾਹਿਬ, ਇਹਨਾਂ ਦੇ ਪਿੰਡ ਪਰਚਾ ਹੋਇਆ, ਸਰਪੰਚ ਤੇ ਵੀ ਹੋਇਆ, ਬੀਡੀਓ ਤੇ ਵੀ ਹੋਇਆ। ਅੱਜ ਉਹ ਲੋਕ ਅੱਡੀਆਂ ਜੋੜਦੇ ਫਿਰਦੇ ਨੇ ਬੀਡੀਓ ਵਰਗੇ। ਫਿਰ ਇਹੋ ਜਿਹੇ ਕੰਮ ਹੁੰਦੇ, ਫਿਰ ਪਰਚੇ ਦਰਜ ਵੀ ਹੁੰਦੇ, ਬੜਾ ਕੁਝ ਹੁੰਦਾ। ਕਿਉਂਕਿ ਇਹੋ ਜਿਹੀਆਂ ਗੱਲਾਂ ਜਿਹੜੀਆਂ ਪ੍ਰਸ਼ਾਸਨ ਨੂੰ ਨਹੀਂ ਕਰਨੀਆਂ ਚਾਹੀਦੀਆਂ, ਕਿਉਂਕਿ ਪ੍ਰਸ਼ਾਸਨ ਸਾਰਿਆਂ ਦਾ ਸਾਂਝਾ ਹੁੰਦਾ। ਜਿਹੜੀ ਸਰਕਾਰ ਬਣਦੀ ਹੈ, ਸਾਰਿਆਂ ਦੀ ਸਾਂਝੀ ਹੁੰਦੀ ਹੈ। ਕਿਉਂਕਿ ਜਿਹੜੇ ਇਹੋ ਜਿਹੇ ਲੋਕ ਮੈਂਬਰ ਬਣ ਗਏ, ਪ੍ਰਧਾਨ ਬਣ ਗਏ, ਜੇ ਲੋਕਾਂ ਨੇ ਮਾਨਤਾ ਹੀ ਨਹੀਂ ਦਿੱਤੀ, ਆ ਜਿਹੜੇ ਬੈਠੇ ਨੇ ਲੋਕ ਇੰਨੇ 99% ਲੋਕਾਂ ਨੇ ਮਾਨਤਾ ਨਹੀਂ ਕੀਤੀ, ਕਾਹਦੇ ਉਹ ਮੈਂਬਰ ਆ, ਕਾਹਦੇ ਉਹ ਪ੍ਰਧਾਨ ਆ? ਜੇ ਸਰਪੰਚ ਵੀ ਕੱਲ੍ਹ ਨੂੰ ਬਣਦੇ ਆ, ਬਿਨਾਂ ਵੋਟਾਂ ਤੋਂ ਬਣਦੇ ਆ, ਕਾਹਦਾ ਉਹ ਸਰਪੰਚ ਆ, ਕਾਹਦੇ ਮੈਂਬਰ ਆ? ਇਸ ਕਰਕੇ ਲੋਕ ਉਹੀ ਉਹਨਾਂ ਨੂੰ ਇੱਜ਼ਤ ਮਿਲਦੀ ਜਿਹੜੇ ਲੋਕ ਚੁਣ ਕੇ ਭੇਜਦੇ ਆ।
ਬਿਲਕੁਲ, ਜਿਹਨੂੰ ਲੋਕ ਚੁਣ ਕੇ ਭੇਜਣਗੇ ਉਹ।